ਖੁਦਾ ਦਾ ਸਭ ਤੋਂ ਵੱਡਾ ਕਲਾਮ ਇਹੀ ਬਿਆਨ ਕਰਦਾ, ਤੁਹਾਨੂੰ ਹਜ਼ਾਰਾਂ ਕਿਲੋਮੀਟਰ ਦੂਰ ਮੰਦਰਾਂ, ਮਸੀਤਾਂ ਤੇ ਪਹਾੜਾਂ ਤੇ ਜਾਣ ਦੀ ਲੋੜ ਨਹੀਂ। ਜਾਂਦੇ ਹੋ ਤਾਂ ਆਰਾਮ ਦੇ ਨਾਲ, ਆਉਂਦੇ ਹੋ ਤਾਂ ਤੁਹਾਡੀ ਬੱਸ ਹੀ ਖਾਈ 'ਚ ਡਿੱਗੀ ਹੁੰਦੀ।
ਕ੍ਰਿਸਚਨ ਧਰਮ ਵੱਲੋਂ ਲੋਕਾਂ ਦਾ ਧਰਮ ਪਰਿਵਰਤਨ ਕਰਵਾਉਣ ਤੇ ਭੜਕਿਆ ਸੰਤ ਸਮਾਜ। ਪਾਸਟਰ ਅੰਕੁਰ ਨਰੂਲਾ ਵੱਲੋਂ ਹਿੰਦੂ ਸਮਾਜ ਦੇ ਰੀਤੀ ਰਿਵਾਜਾਂ ਦੀਆਂ ਉਡਾਈਆਂ ਜਾ ਰਹੀਆਂ ਧੱਜੀਆਂ।
ਜਿਹੜੇ ਰੱਬ ਨੂੰ ਪੂਜਣ ਜਾ ਰਹੇ, ਕੀ ਗੱਲ ਉਹਨੂੰ ਪਤਾ ਨਹੀਂ ਮੇਰੇ ਬੱਚੇ ਆਏ ਆ ਮੇਰੇ ਕੋਲ? ਕਿਉਂਕਿ ਉਹ ਰੱਬ ਨਹੀਂ ਆ।
ਜਿਹੜੇ ਕਹਿੰਦੇ ਸੀ ਪਾਸਟਰ ਕਿਸੇ ਦੇ ਗੁਰੂ ਪੀਰਾਂ ਨੂੰ ਮਾੜਾ ਨਹੀਂ ਬੋਲਦੇ, ਆਹ ਸੁਣ ਲਓ ਉਹਨਾਂ ਦੀ ਜ਼ੁਬਾਨੀ।
जब क्रिश्चियन होके भी तुम अपने शादियों के रीति रिवाजों के सिरों के ऊपर वही उठाए फिरते हो जो दूसरे लोग उठाए फिरते हैं, शोक करो इस बात का।
ਕਿਵੇਂ ਹਿੰਦੂ ਸਮਾਜ ਦੇ ਦੇਵੀ ਦੇਵਤਿਆਂ ਨੂੰ ਬੋਲ ਰਹੇ ਨੇ ਮਾੜਾ।
ਜੋ ਬੈਠਾ ਹੈ ਕਰਕੇ ਪੀਲਾ ਪੀਲਾ ਜਿਹਾ ਨਾਲ ਲਾ ਕੇ, ਮੈਂ ਡੰਡਾ ਮਾਰਿਆ, ਮੈਂ ਕਿਹਾ ਭੱਜ ਜਾ ਇੱਥੋਂ, ਚੱਲ ਉੱਠ ਇੱਥੋਂ। ਆ ਕੀ ਕੀਤਾ ਪੀਲਾ ਪੀਲਾ ਜਿਹਾ, ਕ੍ਰਿਸਚਨ ਹੋ ਕੇ ਉਹ ਪੀਲਾ ਪੀਲਾ ਉਹ ਐ ਕਰ ਰਿਹਾ, ਉਹ ਵਿੱਚ ਬੈਠਾ, ਉਹ ਜਦੋਂ ਬੱਕਰਾ ਵੱਢਣਾ ਹੁੰਦਾ ਵਿੱਚ। ਅਬ ਮੈਂ ਕਿਹਾ ਉੱਠ ਇੱਥੋਂ, ਤੂੰ ਕ੍ਰਿਸਚਨ ਹੈ, ਤੂੰ ਕਰਨੇ ਜਾਦੂ ਟੋਣੇ ਤੇ ਮੰਗਣੀਆਂ ਬਲੇਸਿੰਗਸ।
ਸੁਣੋ ਪਾਸਟਰ ਕਿਸ ਨੂੰ ਕਹਿ ਰਿਹਾ ਸ਼ੈਤਾਨ।
ਤੁਹਾਨੂੰ ਪਤਾ ਸ਼ੈਤਾਨ ਨੇ ਇਹ ਮੀਟਿੰਗ ਨੂੰ ਰੋਕਣ ਦੇ ਵਾਸਤੇ ਬੜੀਆਂ ਵੱਡੀਆਂ ਯੋਜਨਾਵਾਂ ਬਣਾਈਆਂ ਹੋਈਆਂ।
ਜੇਕਰ ਪ੍ਰਸ਼ਾਸਨ ਨੇ ਨਹੀਂ ਕੀਤੀ ਕੋਈ ਕਾਰਵਾਈ ਤਾਂ ਸੰਘਰਸ਼ ਕਰਾਂਗੇ ਤੇਜ਼।
कि रास्ते में जो लंगर लगते हैं, शबीले लगती हैं, हम उसे खा पी सकते हैं कि नहीं, चाहे हमें जितनी मर्जी प्यास लगी हो। प्लीज इस बात का आंसर दो। जय मसीह की। जिस तरह पिता एक है, पति एक है, परमेश्वर भी कितने हैं? कितने मेरी बात को समझ चुके हैं? आपके पिता कितने हैं, पति कितने होते हैं, मां कितनी है, उसी तरह परमेश्वर भी कितने हैं। आपको अगर इतनी प्यास लगती है, आप घर से बोतल लेके जा सकते हो।
ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ, ਬਾਲਾਜੀ ਧਾਮ, ਕਾਲੇਗਰਪੁਰ, ਛੇਹਰਟਾ। ਅੱਜ ਅਸੀਂ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਨਰੂਲਾ ਇੱਥੇ 11 ਤਰੀਕ ਨੂੰ ਪ੍ਰੋਗਰਾਮ ਕਰ ਰਿਹਾ ਆ। ਉਹ ਹਿੰਦੂ ਸਮਾਜ, ਸਿੱਖ ਸਮਾਜ, ਬਾਲਮੀਕ ਸਮਾਜ, ਹਰ ਇੱਕ ਸਮਾਜ ਦੇ ਖਿਲਾਫ ਭੋਲੀ ਭਾਲੀ ਜਨਤਾ ਨੂੰ ਭੜਕਾ ਰਿਹਾ ਆ। ਉਹਨਾਂ ਦੇ ਕਹਿ ਰਿਹਾ, ਕਦੀ ਕਹਿ ਰਿਹਾ ਕਿ ਮੈਂ ਤੁਹਾਨੂੰ ਇੱਕ ਤੇਲ ਦੇਵਾਂਗਾ ਕਿ ਉਹਨਾਂ ਸਰਕਾਰੀ ਨੌਕਰੀ ਮਿਲ ਜੇਗੀ, ਕਦੀ ਏਡਜ਼ ਮੈਂ ਠੀਕ ਕਰ ਦਾਂਗਾ, ਕਿਸੇ ਨੂੰ ਕੁਛ ਕਹਿ ਰਿਹਾ, ਕਿਸੇ ਨੂੰ ਕੁਛ ਕਹਿ ਰਿਹਾ। ਜਿਹੜੀ ਭੋਲੀ ਭਾਲੀ ਜਨਤਾ ਹੈ, ਉਹਨਾਂ ਨੂੰ ਗੁੰਮਰਾਹ ਕਰ ਰਿਹਾ ਆ। ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਕਿ ਉਹਦਾ ਪ੍ਰੋਗਰਾਮ ਕੈਂਸਲ ਕੀਤਾ ਜਾਵੇ। ਜੇ ਪ੍ਰਸ਼ਾਸਨ ਉਹਦਾ ਪ੍ਰੋਗਰਾਮ ਕੈਂਸਲ ਨਹੀਂ ਕੀਤੀ, ਫਿਰ ਸਾਡਾ ਸੰਘਰਸ਼ ਤੇਜ਼ ਕੀਤਾ ਜਾਏਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਕਸਰ ਹੀ ਉਹ ਬਿਆਨ ਦਿੰਦੇ, ਬਟ ਇਸ ਵਾਰ ਕੀ ਹੋਇਆ ਵੀ ਤੁਸੀਂ ਅੱਗੇ ਆਏ ਹੋ? ਕਿਉਂਕਿ ਹਰ ਵਾਰੀ ਹਰ ਪ੍ਰਚਾਰ 'ਚ ਤਾਂ ਉਹ ਕਹਿੰਦੇ ਹੀ ਕਹਿੰਦੇ ਆ।
ਅਸੀਂ ਹਰ ਪ੍ਰਚਾਰ ਜਦੋਂ ਦਿੰਦਾ ਬਿਆਨ, ਅਸੀਂ ਉਸੇ ਟਾਈਮ ਉਹਦੇ ਖਿਲਾਫ ਕੰਪਲੇਂਟ ਦੇਈਦੀ ਆ। ਪੁਲਿਸ ਪ੍ਰਸ਼ਾਸਨ ਕੋ ਕਾਫੀ ਚਿਰ ਦੀਆਂ ਪੈਂਡਿੰਗ ਪਈਆਂ ਕੰਪਲੇਂਟਾਂ, ਜਿਹੜੀਆਂ ਕਿ ਅੱਜ ਅਸੀਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਜਿਹੜੀਆਂ ਪੈਂਡਿੰਗ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੁਹਾਡੀਆਂ ਪੈਂਡਿੰਗ ਕੰਪਲੇਂਟਾਂ ਪਈਆਂ, ਉਹ ਵੀ ਕੱਢੀਆਂ ਜਾਣਗੀਆਂ ਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ। ਔਰ ਅੱਜ ਸਾਡੇ ਪ੍ਰਧਾਨ ਲੱਕੀ ਵੈਦ ਜੀ ਔਰ ਬਾਬਾ ਸਨੀ ਸੋਤਾ ਜੀ ਔਰ ਵੱਖ-ਵੱਖ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ AMRITSAR ਨੂੰ ਜੋ ਮੰਗ ਪੱਤਰ ਦਿੱਤਾ ਗਿਆ, ਜੋ ਅੰਕੁਰ ਨਰੂਲਾ ਵੱਲੋਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਗਿਆ 11 ਤਰੀਕ ਨੂੰ, ਉਹਦੇ ਸੰਬੰਧੀ ਔਰ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜਾ ਜਬਰੀ ਧਰਮ ਪਰਿਵਰਤਨ ਕਰਾ ਰਿਹਾ ਔਰ ਧਰਮਾਂ ਦੇ ਖਿਲਾਫ ਬੋਲ ਕੇ ਜਿਹੜਾ ਸਾਰਿਆਂ ਨੂੰ ਅਪਮਾਨਿਤ ਕਰ ਰਿਹਾ, ਉਹਦੇ ਸੰਬੰਧੀ ਜਿਹੜੀਆਂ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਪਹਿਲਾਂ ਵੀ ਆਪ ਜੀ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ, ਪਰ ਆਪ ਜੀ ਨੇ ਕੋਈ ਗੌਰ ਨਹੀਂ ਕੀਤਾ। ਔਰ ਜਦ ਕੋਈ ਵੱਡਾ ਐਕਸ਼ਨ ਹੁੰਦਾ ਤੇ ਫਿਰ ਜਿਹੜੀ ਆ ਇਹ ਸਰਕਾਰਾਂ ਵਾ, ਇਹਨਾਂ ਨੂੰ ਭੱਜ ਦੌੜ ਪੈ ਜਾਂਦੀ ਆ। ਅਸੀਂ ਚਾਹੁੰਦੇ ਕਿ ਜਿਹੜਾ 11 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ ਵਾ, ਉਹ ਪ੍ਰੋਗਰਾਮ ਇਹਨਾਂ ਦਾ ਰੱਦ ਕੀਤਾ ਜਾਵੇ, ਨਹੀਂ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਧਰਮਾਂ ਦੀਆਂ ਸਾਰੇ ਲੋਕ ਇਕੱਠੇ ਹੋਣਗੇ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ। ਫਿਰ ਉੱਥੇ ਦਾ ਜਿਹੜਾ ਜੋ ਵੀ ਸਿਸਟਮ ਹੋਏਗਾ, ਉਹਦਾ ਜ਼ਿੰਮੇਵਾਰ ਜਿਹੜਾ ਵਾ police ਪ੍ਰਸ਼ਾਸਨ ਹੋਏਗਾ। ਕਿਉਂਕਿ
ਖਾਲਸਾ ਜੀ, ਕਾਰਨ ਕੀ ਸਮਝਦੇ ਹੋ? ਹਮੇਸ਼ਾ ਹੀ ਉਹਨਾਂ ਦੇ ਖਿਲਾਫ ਕੰਪਲੇਂਟਾਂ ਹੁੰਦੀਆਂ ਪਰ ਇਗਨੋਰ ਹੋ ਜਾਂਦੇ।
ਕਾਰਨ ਇਹ ਆ ਜੀ, ਵੇਖੋ, ਇੱਕ ਬੰਨੇ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੇ ਗੁਰੂ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਕੱਠੇ ਹੋਣ ਦਾ ਉਪਦੇਸ਼ ਵੀ ਦਿੱਤਾ ਵਾ ਔਰ ਵੱਖ-ਵੱਖ ਜਿੱਥੇ ਜਿੱਥੇ ਵੀ ਗਏ ਵੱਖ-ਵੱਖ ਧਰਮਾਂ ਨੂੰ ਉਹਨਾਂ ਨੇ ਨਾਲ ਲਾਇਆ। ਅੱਜ ਵੀ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ ਤੇ ਉੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਚੌਂ ਵਰਨਾਂ ਨੂੰ ਸਾਂਝੇ, ਕਿ ਸਾਰਿਆਂ ਨੂੰ ਉੱਥੇ ਜਿਹੜਾ ਵਾ ਮਾਨ ਸਨਮਾਨ ਦਿੱਤਾ ਜਾਂਦਾ। ਪਰ ਇਹ ਧਰਮ ਵੱਖਰਾ ਹੀ ਆ ਜਿਹੜਾ ਆਂਦਾ ਕਿ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ ਲੈਣਾ, ਕਿਸੇ ਦਾ। ਜਿੱਦਾਂ ਛਬੀਲਾਂ ਲੱਗਦੀਆਂ ਹੁਣ ਗਰਮੀ ਦੇ ਵਿੱਚ, ਹੁਣ ਇਹਨਾਂ ਦੇ ਬਿਆਨ ਇਹ ਕਿ ਕਿਤੇ ਕਿਸੇ ਨੇ ਭਾਵੇਂ ਤੁਸੀਂ ਤਿਹਾਏ ਮਰ ਜਾਓ, ਉੱਥੋਂ ਕਿਸੇ ਨੇ ਜਲ ਵੀ ਨਹੀਂ ਪੀਣਾ, ਠੀਕ ਹੈ ਜੀ। ਔਰ ਇਹ ਸਾਡੇ ਪਰਿਵਾਰਾਂ ਦੇ ਵਿੱਚ ਪਾੜਾ ਪਾ ਰਹੇ ਆ ਔਰ ਜਬਰੀ ਧਰਮ ਪਰਿਵਰਤਨ ਕਰਾ ਰਹੇ। ਕਹਿ ਰਹੇ ਕਿ ਅਸੀਂ ਜਿੱਥੇ ਕੋਈ ਆਪਣਾ ਕੈਂਸਰ ਵਾਲਾ ਬੰਦਾ ਜਿਹੜਾ ਕੋਈ ਜ਼ਿਆਦਾ ਤੁਰ ਫਿਰ ਨਹੀਂ ਸਕਦਾ, ਜਿਹੜਾ ਵੀਲ ਚੇਅਰ 'ਤੇ ਆ, ਉਹ ਵੀ ਉਠਾ ਸਕਦੇ ਹਾਂ। ਉਹ ਇੱਥੇ ਸਵਾਲ ਪੈਦਾ ਹੁੰਦਾ ਕਿ ਜੇਕਰ ਇਹ ਲੋਕਾਂ ਨੂੰ ਉਠਾਉਂਦੇ ਆ ਤੇ ਇਹਨਾਂ ਦਾ ਜਿਹੜਾ ਪਹਿਲਾ ਗੁਰੂ ਆ, ਜਿਹੜਾ ਵੀ ਪੋਪ ਕੋਈ ਦੱਸਦੇ ਨੇ, ਉਹਨੂੰ ਕਿਉਂ ਨਹੀਂ ਉਠਾਇਆ ਜਾਂਦਾ? ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਅੰਧ ਵਿਸ਼ਵਾਸ ਫੈਲਾ ਰਹੇ ਆ। ਅਸੀਂ ਇਸ ਅੰਧ ਵਿਸ਼ਵਾਸ ਤੋਂ ਇਹਨਾਂ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਵੀ ਇਹਨਾਂ ਦੇ ਅੰਕੁਰ ਨਰੂਲਾ ਦੇ ਖਿਲਾਫ ਪਹਿਲਾਂ ਹੀ ਬੜੀਆਂ ਸ਼ਿਕਾਇਤਾਂ ਕੀਤੀਆਂ, ਪਰ ਕਿਸੇ ਨੇ ਐਕਸ਼ਨ ਨਹੀਂ ਲਿਆ। ਜੇਕਰ ਹੁਣ ਵੀ ਐਕਸ਼ਨ ਨਾ ਲਿਆ ਗਿਆ ਤੇ ਫਿਰ ਜਿਹੜਾ ਵਾ ਆਉਣ ਵਾਲਾ ਸੰਘਰਸ਼ ਹੀ ਦੱਸੇਗਾ ਕਿ ਉੱਥੇ ਕੀ ਹੋ ਸਕਦਾ ਵਾ। ਇਸ ਲਈ ਪ੍ਰਸ਼ਾਸਨ ਇਸ ਗੱਲ ਦਾ ਜ਼ਿੰਮੇਵਾਰ ਹੋਏਗਾ ਜੇਕਰ ਕੋਈ ਇਹਨਾਂ ਨੇ ਪ੍ਰੋਗਰਾਮ ਉਹਨਾਂ ਦਾ ਨਾ ਰੱਦ ਕਰਾਇਆ, ਤੇ ਹੋ ਸਕਦਾ ਕਿ ਜਥੇਬੰਦੀਆਂ ਉੱਥੇ ਆਹਮੋ ਸਾਹਮਣੇ ਵੀ ਹੋਣ। ਇਸ ਲਈ ਇਸ ਮੌਕੇ ਨੂੰ ਜਿਹੜਾ ਵਾ ਸੰਭਾਲਣਾ ਪ੍ਰਸ਼ਾਸਨ ਦੇ ਹੱਥ ਆ ਔਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰ ਚੁੱਕੇ ਹਾਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਨਾਮ ਬਾਬਾ ਸਰਵਨਾਥ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅਜਰ ਅਮਰ ਤ੍ਰੈਕਾਲਦਰਸ਼ੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਕਿਉਂਕਿ ਸੰਵਿਧਾਨ ਇਹ ਨਹੀਂ ਕਿਹਾ ਜਾ ਸਕਦਾ ਵੀ ਹਰ ਇੱਕ ਨੂੰ ਰਾਈਟ ਆ ਆਪਣਾ ਪ੍ਰਚਾਰ ਕਰਨ ਦਾ, ਹਰ ਇੱਕ ਨੂੰ ਆ, ਇਹ ਨਹੀਂ ਕਹਿ ਸਕਦੇ ਆਪਾਂ। ਪਰ ਜਿਹੜਾ ਪ੍ਰਚਾਰ ਦੇ ਵਿੱਚ ਗਲਤ ਕਿਹਾ ਜਾਣਾ, ਉਹ ਜਿਹੜਾ ਗੈਰ ਕਾਨੂੰਨੀ ਆ। ਮਤਲਬ ਝੂਠ ਮਾਰਨਾ ਵੀ ਅਸੀਂ ਤੇਲ ਲਾ ਕੇ ਨੌਕਰੀਆਂ ਦਿੰਦੇ ਆ, ਫਿਰ ਐਡੇ ਐਡੇ ਸਕੂਲ ਕਾਲਜਾਂ ਦੀ ਲੋੜ ਹੀ ਕੋਈ ਨਹੀਂ। ਟਾਇਰ ਜਿਹੜੇ ਘਿਓ ਦੇ ਜਾਂ ਤੇਲ ਦੇ ਟੀਨ ਰੱਖ ਲੈਣੇ ਚਾਹੀਦੇ ਆਪਣੇ ਬੱਚਿਆਂ ਵਾਸਤੇ, ਵੀ ਘਰੋਂ ਇੱਕ ਟੀਨ ਸਿਰ 'ਚ ਲੱਦਿਆ ਦਿਨੇ ਨੌਕਰੀ ਦੇ ਘੱਲਤਾ।
ਹੂੰ।
ਇਹ ਵੀ ਜਾਂ ਵੀ ਆਪਾਂ ਕੈਂਸਰ ਰਾਜੀ ਕਰ ਦਿੰਦੇ ਹਾਂ, ਚਾਹੇ ਕੋਈ ਵੀ ਰੋਗ ਨੂੰ ਰਾਜੀ ਕਰ ਦਿੰਦੇ ਹਾਂ। ਐਡੇ ਐਡੇ ਹਸਪਤਾਲ ਖੋਲ੍ਹੇ, ਡਿਗਰੀਆਂ ਕਰਨ ਦੀ ਤਾਂ ਲੋੜ ਹੀ ਕੋਈ ਨਹੀਂ ਹੈਗੀ ਅੱਜ ਕੱਲ੍ਹ।
ਹੁਣ ਪ੍ਰਸ਼ਾਸਨ ਨੂੰ ਮਿਲੇ, ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਹਾਂਜੀ, ਵਿਸ਼ਵਾਸ ਦਿਵਾਇਆ ਜੀ।
ਕੀ ਕਿਹਾ ਉਹਨਾਂ ਨੇ?
ਇਹੀ ਵੀ ਅਸੀਂ ਇਹੀ ਕਿਹਾ ਵੀ ਇਹਨੂੰ ਰੋਕਿਆ ਜਾਵੇ ਪ੍ਰਚਾਰ ਨੂੰ,
ਹੂੰ। ਜੇ ਪ੍ਰਚਾਰ ਨਾ ਰੁਕਿਆ 11 ਤਰੀਕ ਨੂੰ ਤਾਂ ਫਿਰ?
ਫਿਰ ਸੰਘਰਸ਼ ਤੇਜ਼ ਹੋਏਗਾ।
ਠੀਕ ਹੈ।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੈਂ ਲੱਕੀਵਾਲ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਬਾਬਾ ਸਨੀ ਨਾਥ ਜੀ। ਅੱਜ ਸਮੂਹ ਵਾਲਮੀਕੀ ਸਿੱਖ ਤੇ ਹਿੰਦੂ ਜਥੇਬੰਦੀਆਂ ਦੇ ਜਿਹੜੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਵਾ, ਜਿਸ ਵਿੱਚ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਪਾਸਟਰ ਆ ਅੰਕੁਰ ਨਰੂਲਾ ਵਾ ਖਾਂਬੜਾ ਚਰਚ ਤੋਂ, ਉਹ ਕਰੂਸੇਡ ਕਰਨ ਜਾ ਰਿਹਾ ਵਾ।
ਹੂੰ।
ਕਰੂਸੇਡ ਦਾ ਮਤਲਬ ਹੈਗਾ ਜੀ ਧਰਮ ਯੁੱਧ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਵੀ ਕਾਹਦਾ ਧਰਮ ਯੁੱਧ ਲੱਗਾ ਵਾ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਵੇਖੋ ਤੇ ਤਿੰਨ ਧਰਮਾਂ ਦੇ ਵਿੱਚ ਜਿਹੜਾ ਵਾ ਇਹ ਧਰਮ ਯੁੱਧ ਹੋਇਆ ਸੀਗਾ ਆਪਣੇ ਧਰਮ ਨੂੰ ਉੱਚਾ ਵਿਖਾਉਣ ਵਾਸਤੇ। ਇਹਦੇ ਵਿੱਚ ਮੁਸਲਮਾਨ ਆ ਗਏ, ਕ੍ਰਿਸਚਨ ਆ ਗਏ ਤੇ ਯਹੂਦੀ ਆ ਗਏ। ਹੁਣ ਜਿਹੜਾ ਇਹ ਜਿਹੜੇ ਇਹ ਕਰਦੇ ਪਏ ਆ, ਜਿਹੜਾ ਅੰਕੁਰ ਨਰੂਲਾ ਜਿਹੜਾ ਕਰੂਸੇਡ ਕਰਦਾ ਪਿਆ, ਉਹਦੇ ਵਿੱਚ ਕੀ ਆ ਕਿ ਜਿਹੜਾ ਜਿਹੜੇ ਹਿੰਦੂ ਲੋਕ ਆ ਔਰ ਸਿੱਖ ਸਮਾਜ ਦੇ ਲੋਕ ਆ ਜਿਹੜੇ, ਇਹਨਾਂ ਦਾ ਜਬਰੀ ਔਰ ਲਾਲਚ ਦੇ ਕੇ ਜਾਂ ਬਿਮਾਰੀਆਂ ਦਾ ਠੀਕ ਕਰਨ ਦਾ ਭਰੋਸਾ ਦੇ ਕੇ ਜਿਹੜਾ ਉਹਨਾਂ ਨੂੰ ਜਿਹੜਾ ਧਰਮ ਪਰਿਵਰਤਨ ਕਰਾ ਦਿੱਤਾ ਜਾ ਰਿਹਾ ਵਾ। ਔਰ ਇਹਦੇ 'ਚ ਮੇਜਰ ਜਿਹੜਾ ਵਾ ਕਨਵਰਜਨ ਹੋ ਰਹੀ ਆ ਜਿਹੜੀ ਮਜ਼੍ਹਬੀ ਸਿੱਖ ਸਮਾਜ 'ਚੋਂ ਆ, ਵਾਲਮੀਕੀ ਸਮਾਜ 'ਚੋਂ ਆ, ਦਲਿਤ ਸਮਾਜ 'ਚੋਂ ਆ। ਔਰ ਮੇਨ ਜਿਹੜੀ ਹੋ ਰਹੀ ਆ ਬਾਰਡਰ ਬੈਲਟਸ ਏਰੀਆ ਦੇ ਵਿੱਚ, ਜਿਹਦੇ ਵਿੱਚ ਤਰਨਤਾਰਨ ਆ ਗਿਆ, AMRITSAR ਆ ਗਿਆ, ਗੁਰਦਾਸਪੁਰ ਤੁਸੀਂ ਦੇਖ ਲਓ, ਇਹ ਮੇਜਰ ਜਿਹੜੇ ਆ ਏਰੀਏ ਜਿਹੜੇ ਐਸੀ ਸਮਾਜ ਨੂੰ ਬਿਲੋਂਗ ਕਰਦੇ ਸੀਗੇ, ਸਾਰੇ ਦੇ ਸਾਰੇ ਜਿਹੜੇ ਇਸ ਟਾਈਮ ਇਹ ਕਨਵਰਟ ਹੋ ਚੁੱਕੇ ਆ। ਔਰ ਸਰਕਾਰ ਦੀ ਨੱਕ ਦੇ ਥੱਲੇ ਸਭ ਕੁਝ ਹੋ ਰਿਹਾ ਵਾ। ਔਰ ਲਗਾਤਾਰ ਜਿਹੜਾ ਅੰਕੁਰ ਨਰੂਲਾ ਵਾ, ਜਿਹਨੂੰ ਕਿਸੇ ਦਾ ਡਰ ਨਹੀਂ ਹੈਗਾ, ਔਰ ਸਿੱਖ ਜਿਹੜੀਆਂ ਧਾਰਮਿਕ ਭਾਵਨਾ ਨੂੰ ਆਹਤ ਕਰਦਾ ਪਿਆ ਵਾ, ਜਿਹਦੇ ਵਿੱਚ ਉਹ ਸ਼ਰੇਆਮ ਕਹਿ ਰਿਹਾ ਵਾ ਕਿ ਜਿਹੜਾ ਇੱਕ ਪਿਓ ਦੇ ਹੋ ਕੇ ਰਹਿ ਜਾਓ ਔਰ ਲੰਗਰ ਨਹੀਂ ਕਿਤੇ ਖਾਣਾ, ਨਾ ਕਿ ਤੁਸੀਂ ਕਿਤੇ ਛਬੀਲ ਪੀਣੀ ਜੇ। ਔਰ ਇੱਕ ਲੇਟੈਸਟ ਵੀਡੀਓ ਜਿਹੜੀ ਆਈ ਆ, ਵੀਡੀਓ ਦੇ ਵਿੱਚ ਇੱਕ ਕੁੜੀ ਸਤਿ ਸ੍ਰੀ ਅਕਾਲ ਕਹਿ ਰਹੀ ਆ, ਉਹਦੇ ਵਿੱਚ ਉਹ ਕਹਿ ਰਿਹਾ ਵਾ ਕਿ ਤੇਰੇ 'ਚ ਵਿਵੇਕ ਨਹੀਂ ਹੈਗਾ, ਤੂੰ ਸਤਿ ਸ੍ਰੀ ਅਕਾਲ ਕਹਿ ਰਿਹਾ ਵਾ, ਕਹਿ ਰਹੀ ਹੈ। ਔਰ ਠੀਕ ਹੈ ਜੀ। ਔਰ ਦੂਸਰਾ ਜਿਹੜਾ ਹਿੰਦੂ ਸਮਾਜ ਦੇ ਰੀਤੀ ਰਿਵਾਜ ਆ, ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ, ਜਾਗੋ ਕੱਢਦੇ ਆ ਜਾਂ ਹਲਦੀ ਰਸਮ ਹੁੰਦੀ ਆ, ਉਹਨਾਂ ਬਾਰੇ ਵੀ ਜਿਹੜੀ ਆ ਇਹ ਮਾੜੀ ਸ਼ਬਦਾਵਲੀ ਬੋਲ ਰਿਹਾ ਵਾ। ਔਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਜਾਵੋ ਕਿ ਜਿਹੜੀ ਈਸਾਈ ਮਿਸ਼ਨਰੀਆਂ ਵਾ, ਇਹਨਾਂ ਦਾ ਸਿਰਫ ਇੱਕ ਇੱਕ ਫੰਡਾ ਵਾ ਕਿ ਕਿਸੇ ਤਰੀਕੇ ਦੇ ਨਾਲ ਕਨਵਰਜਨ ਕੀਤਾ ਜਾਵੇ, ਕਿਉਂਕਿ ਜਿਹੜਾ Punjab ਹੈਗਾ ਵਾ, ਉਹ ਸਿੱਖ ਬਹੁਲ ਜਿਹੜਾ ਵਾ ਏਰੀਆ ਹੈਗਾ ਵਾ, ਔਰ ਉਸ ਦੇ ਨਾਲ ਰਿਲੇਟਡ ਉਹਨਾਂ ਨੇ ਸ਼ਬਦ ਜਿਹੜੇ ਯੂਜ਼ ਕਰ ਲਏ, ਜਿਸ ਤਰ੍ਹਾਂ ਸਤਿਗੁਰੂ ਯੀਸ਼ੂ ਹੋ ਗਿਆ, ਸਤਸੰਗ ਹੋ ਗਿਆ, ਔਰ ਹਿੰਦੂ ਸਮਾਜ ਦੇ ਵਿੱਚੋਂ ਆ ਜਾਓ ਅਨੁਗ੍ਰਹਿ, ਆ ਜਾਓ ਅਭਿਸ਼ੇਕ, ਇੱਦਾਂ ਮਤਲਬ ਵੀ ਇਸ ਤਰੀਕੇ ਦਾ ਵਰਡ ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਵੀ
ਲੱਕੀ, ਕਾਰਨ ਕੀ ਸਮਝਦੇ, ਕਿ ਜਾਣਬੁੱਝ ਕੇ ਕਰ ਰਹੇ ਜਾਂ ਕੀ ਕਾਰਨ ਕੀ ਸਮਝਦੇ?
ਜਾਣ ਬੁੱਝ ਕੇ ਕਰਦੇ ਆ, ਕਿਉਂਕਿ ਦੇਖੋ ਕਰੂਸੇਡ ਦਾ ਮਤਲਬ ਹੀ ਇਹੀ ਹੋ ਗਿਆ ਨਾ ਵੀ ਆਪਣੇ ਧਰਮ ਨੂੰ ਹਾਈਟ 'ਤੇ ਲੈ ਕੇ ਜਾਣਾ, ਦੂਸਰੇ ਧਰਮ ਨੂੰ ਸੁੱਟ ਕੇ ਆਪਣੀ ਗਿਣਤੀ ਵਧਾਉਣਾ। ਔਰ ਨਰੂਲਾ ਜਿਹੜਾ ਵਾ ਉਹ ਇਸ ਟਾਈਮ ਇਹੀ ਕਰ ਰਿਹਾ, ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਚਰਚ ਜਿਹੜੀ ਹੈ ਇਸ ਵੇਲੇ ਖਾਂਬੜੇ ਦੇ ਵਿੱਚ ਬਣਨ ਜਾ ਰਹੀ ਹੈ। ਔਰ ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ? ਕਿਉਂਕਿ ਛੋਟੇ ਛੋਟੇ ਏਰੀਆਜ਼ ਦੇ ਵਿੱਚ ਤੁਸੀਂ AMRITSAR, ਤਰਨਤਾਰਨ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਛੋਟੇ ਛੋਟੇ ਇਸ ਟਾਈਮ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਛੋਟੀਆਂ ਛੋਟੀਆਂ ਚਰਚਾਂ ਬਣ ਰਹੀਆਂ ਵਾ, ਉਹਨਾਂ 'ਚੋਂ ਫੰਡਿੰਗਸ ਆ ਰਹੀ ਹੈ। ਇੱਕ ਚਰਚ ਦੇ ਮਗਰ ਤੁਸੀਂ 100 100, 200 200, 500 ਬੰਦਾ ਵੀ ਲਾ ਲਓ ਤੁਸੀਂ, ਤੇ ਬਹੁਤ ਇਹ ਵੱਡੇ ਲੈਵਲ 'ਤੇ ਗੱਲ ਜਾ ਰਹੀ ਹੈ। ਔਰ ਦੂਸਰਾ ਮੇਜਰ ਫੈਕਟ ਕੀ ਕਰਦੇ ਪਏ ਆ, ਪਹਿਲੇ ਦੇ ਸਮੇਂ ਦੇ ਵਿੱਚ ਇਹ ਆਪਣੇ ਨਾਲ ਮਸੀਹ ਲਾ ਰਹੇ ਸੀਗੇ, ਹੁਣ ਆਪਣੇ ਨਾਲ ਮਸੀਹ ਨਹੀਂ ਲਾ ਰਹੇ। ਉਹਦਾ ਕਾਰਨ ਹੈ ਕਿ ਵੀ ਇਹ ਆਪਣੇ ਨੂੰ ਹਾਈਡ ਕਰਦੇ ਪਏ ਆ। ਜੇ ਡਾਟਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇਹ ਡਾਟਿਆਂ ਦੇ ਹਿਸਾਬ ਨਾਲ ਜੇ ਕ੍ਰਿਸਚਨ ਜਿਹੜੇ ਆ 1% ਆ, ਪਰ ਜੇ ਕਨਵਰਟਰ ਦੇ ਹਿਸਾਬ ਨਾਲ ਵੇਖੀਏ ਤੇ 10% ਤੋਂ ਉੱਪਰ ਹੋ ਚੁੱਕੇ ਆ, ਕਿਉਂਕਿ ਇਹ ਆਪਣੇ ਨਾਲ ਦੇ ਮਗਰ ਮਸੀਹ ਨਹੀਂ ਲਾ ਰਹੇ, ਜਿਹਦੇ ਕਰਕੇ ਜਦੋਂ ਮਰਦਮਸ਼ੁਮਾਰੀ ਵੀ ਹੁੰਦੀ ਆ ਤੇ ਉਹਦੇ ਵਿੱਚ ਵੀ ਇਹ ਮਜਬੀ ਸਿੱਖ ਜਾਂ ਵਾਲਮੀਕੀ ਸਮਾਜ ਹੀ ਆਪਣੇ ਆਪ ਨੂੰ ਕਹਾ ਰਹੇ ਆ। ਕਾਰਨ ਮੇਜਰ ਰੀਜ਼ਨ ਇਹ ਵਾ ਕਿ ਇਹ ਲੋਕ ਜਿਹੜੇ ਆ ਕਨਵਰਟ ਤੇ ਹੋ ਚੁੱਕੇ ਆ, ਆਪਣੇ ਪਿਓ ਨੂੰ ਪਿਓ ਨਹੀਂ ਕਹਿੰਦੇ, ਨਾ ਆਪਣੇ ਧਰਮ ਨੂੰ ਧਰਮ ਕਹਿੰਦੇ ਆ। ਸਿਰਫ ਤੇ ਸਿਰਫ ਇਹ ਜਿਹੜਾ ਵਾ ਰਿਜ਼ਰਵੇਸ਼ਨ ਦਾ ਜਿਹੜੀ ਸਾਡਾ ਰਿਜ਼ਰਵੇਸ਼ਨ ਆ ਉਹਨੂੰ ਖਾ ਰਹੇ ਆ। ਸੋ ਇਸ ਕਰਕੇ ਇਹ ਦੋਹਰੇ ਮਾਰ ਜਿਹੜੀ ਪੈ ਰਹੀ ਹੈ ਸਾਡੇ ਸਮਾਜ ਨੂੰ, ਇੱਕ ਤਾਂ ਸਾਡਾ ਧਾਰਮਿਕ ਘਾਣ ਹੋ ਰਿਹਾ ਵਾ, ਸਾਡੇ ਧਾਰਮਿਕ ਗੁਰੂਆਂ ਦੀ ਜਿਹੜੀ ਹੈ ਬੇਅਦਬੀ ਹੋ ਰਹੀ ਹੈ, ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀ ਹੋ ਰਹੀ ਹੈ, ਔਰ ਨਾਲ ਹੀ ਨਾਲ ਜਿਹੜਾ ਸਾਡਾ ਐਸੀ ਸਮਾਜ ਆ ਉਹਦਾ ਜਿਹੜੀ ਕਨਵਰਜਨ ਜਿਹੜੀ ਹੈ ਲਗਾਤਾਰ ਖਾ ਰਹੇ ਆ। ਸੋ ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਦੇ ਆਗੂ, ਸੰਤ ਸਮਾਜ ਵੀ ਆਏ ਆ, ਔਰ ਅਸੀਂ DC ਸਾਹਿਬ ਕੋ ਤੇ CP ਸਾਹਿਬ ਕੋ ਇਹੀ ਡਿਮਾਂਡ ਕਰਦੇ ਆ ਕਿ ਜੇਕਰ ਇਹਦਾ ਪ੍ਰੋਗਰਾਮ ਨਾ ਬੰਦ ਹੋਇਆ ਤੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਲੱਕੀ ਜੀ, ਅੱਗੇ ਵੀ ਉਹਨਾਂ ਦੇ ਪ੍ਰੋਗਰਾਮ ਹੋਏ ਆ ਕ੍ਰਿਸਚਨ ਕਹਿ ਦਈਏ ਪਿਛਲੇ ਸਾਲ ਨਵੇਂ ਸਾਲ ਤੇ ਵੀ ਹੋਏ ਆ, ਇਸ ਸਾਲ ਕਿਉਂ ਵਿਰੋਧ ਹੋ ਰਿਹਾ ਜੀ ਉਹਨਾਂ ਦਾ? ਪਹਿਲਾਂ ਵੀ ਕਿਉਂਕਿ ਪ੍ਰਚਾਰ ਤੇ ਅਕਸਰ ਉਹ ਕਰਦੇ ਸੀ, ਪ੍ਰਚਾਰ ਦੇ ਵਿੱਚ ਅਕਸਰ ਹੀ ਉਹ ਕਹਿੰਦੇ ਸੀ ਲੰਗਰ ਬਾਰੇ ਵੀ, ਸਿੱਖਾਂ ਬਾਰੇ ਵੀ, ਪਰ ਹੁਣ ਕਿਉਂ ਮੁੱਦਾ ਉਠਾਇਆ ਜਾ ਰਿਹਾ?
ਇੱਦਾਂ ਨਹੀਂ ਹੈ ਜੀ, ਇੱਦਾਂ ਨਹੀਂ ਹੈ ਜੀ। ਲਗਾਤਾਰ ਜਦੋਂ ਵੀ ਇਹਨਾਂ ਦੇ ਪ੍ਰੋਗਰਾਮਸ ਹੁੰਦੇ ਆ ਜਾਂ ਐਸੀ ਵੀਡੀਓਜ਼ ਆਉਂਦੀ ਆ, ਉਹ ਪ੍ਰਸ਼ਾਸਨ ਨੂੰ ਇਸ ਬਾਰੇ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਵਾ, ਪਰ ਪ੍ਰਸ਼ਾਸਨ ਮੈਨੂੰ ਨਹੀਂ ਸਮਝ ਲੱਗਦੀ ਕਿਸ ਚੀਜ਼ ਤੋਂ ਡਰਦਾ ਵਾ। ਔਰ ਪਿਛਲੇ ਸਾਲ ਦੀਆਂ ਲਗਾਤਾਰ ਡੇਢ ਡੇਢ ਦੋ ਦੋ ਸਾਲ ਦੀਆਂ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਸਾਡੀਆਂ ਵਾ ਉਹ ਪੈਂਡਿੰਗਸ ਪਈਆਂ ਵਾ, ਔਰ 'ਤੇ ਕੋਈ ਕਾਰਵਾਈ ਨਹੀਂ ਹੋਣ ਦੀ, ਕਿਉਂਕਿ ਹੇਟ ਸਪੀਚ ਕਰਦਾ ਵਾ ਔਰ ਕਿਤੇ ਨਾ ਕਿਤੇ ਏਜੰਸੀਆਂ ਦਾ ਬੰਦਾ ਵਾ, ਇਹ ਚਾਹੁੰਦਾ ਵਾ ਕਿ ਵੀ ਦੰਗੇ ਕੀਤੇ ਜਾਣ।
ਲੱਕੀ ਜੀ, ਤੁਸੀਂ ਕਹਿ ਰਹੇ ਪੈਂਡਿੰਗ ਪਈਆਂ ਵਾ, ਤੇ ਹੁਣ ਤੁਹਾਨੂੰ ਲੱਗਦਾ ਵੀ ਹੁਣ ਕਿਹੜੀ ਦਿੱਤੀ ਉਹ ਵੀ ਪੈਂਡਿੰਗ ਹੋ ਜਾਏਗੀ ਤੇ ਫਿਰ?
ਨਹੀਂ ਜੀ, ਹੁਣ ਅਸੀਂ ਪੈਂਡਿੰਗ ਨਹੀਂ ਹੋਣ ਦੇਣੀ, ਕਿਉਂਕਿ ਇਹ ਸਮਾਜ ਹੁਣ ਜਾਗਰਤ ਹੋ ਚੁੱਕਾ ਵਾ, ਸਾਰੇ ਸਮਾਜ ਹੀ ਇਕਜੁੱਟ ਹੋ ਚੁੱਕੇ ਆ। ਔਰ ਕਿਉਂਕਿ ਜਿਹੜੀ ਕ੍ਰਾਂਤੀ ਹੈ ਧਰਮ ਦੀ, ਜਿਹੜੀ ਕ੍ਰਾਂਤੀ ਆਪਾਂ ਲੈ ਕੇ ਆਵਾਂਗੇ। ਅੱਜ ਸਾਰੇ ਜਥੇਬੰਦੀਆਂ ਦੇ ਆਗੂਆਂ ਨੇ ਔਰ ਸੰਤ ਸਮਾਜ ਨੇ ਇੱਕ ਪ੍ਰਣ ਕੀਤਾ ਵਾ ਕਿ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਧਰਮ ਪਰਿਵਰਤਨ ਦੀ ਜਿਹੜੀ ਇਹ ਕੁਰੀਤੀ ਜਿਹੜੀ ਇਹਦੇ ਖਿਲਾਫ ਲੜਾਂਗੇ, ਖਲੋਵਾਂਗੇ। ਜੇਕਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਫਿਰ ਅਸੀਂ ਦੂਜੇ ਤਰੀਕੇ ਨਾਲ ਕਰਾਵਾਂਗੇ।
ਜੇ 11 ਤਰੀਕ ਨੂੰ ਪ੍ਰੋਗਰਾਮ ਨਹੀਂ ਕੈਂਸਲ ਹੁੰਦਾ ਵਾ ਤੇ ਫਿਰ ਨੈਕਸਟ ਸਟੈਪ ਕੀ ਹੈ?
ਅਸੀਂ ਸੰਘਰਸ਼ ਕਰਾਂਗੇ ਜੀ, ਅਸੀਂ ਪ੍ਰੋਗਰਾਮ ਹੀ ਨਹੀਂ ਹੋਣ ਦੇਣਾ ਅਸੀਂ, ਕਿਉਂਕਿ ਸਾਰੀਆਂ ਹਾਂਜੀ, ਵਿਰੋਧ ਬਿਲਕੁਲ ਤਿੱਖਾ ਹੋਏਗਾ ਜੀ।
ਵਿਰੋਧ ਹੋਏਗਾ ਜੀ?
ਵਾਲਮੀਕੀ ਸਮਾਜ ਵੀ ਵਿਰੋਧ ਕਰੇਗਾ, ਹਿੰਦੂ ਸਮਾਜ ਵੀ ਵਿਰੋਧ ਕਰੇਗਾ ਔਰ ਸਿੱਖ ਸਮਾਜ ਵੀ ਇਸ ਚੀਜ਼ ਦਾ ਵਿਰੋਧ ਕਰੇਗਾ।
ਠੀਕ ਹੈ।